ਦਮਾ, ਅਸਥਮਾ, ਇਹ ਦਿੱਕਤ ਹੈ, ਸਾਹ ਦੀ ਕੋਈ ਵੀ ਦਿੱਕਤ ਹੈ, ਉਹ ਦਿੱਕਤ ਭਾਵੇਂ ਆਪਾਂ ਨੱਕ ਤੋਂ ਸ਼ੁਰੂ ਕਰ ਲੈਂਦੇ ਹਾਂ। ਸਾਹ ਦਾ ਜਿਹੜਾ ਸਿਸਟਮ ਹੈ ਨਾ, ਉਹ ਨੱਕ ਤੋਂ ਸ਼ੁਰੂ ਹੋ ਜਾਂਦਾ ਹੈ। ਹਵਾ ਨੱਕ 'ਚ ਜਾਏਗੀ, ਉਸ ਤੋਂ ਬਾਅਦ ਪਾਈਪ 'ਚ ਜਾਏਗੀ ਤੇ ਫੇਫੜਿਆਂ 'ਚ ਜਾਏਗੀ। ਕੋਈ ਵੀ ਐਲਰਜੀ ਹੈ, ਜਿਵੇਂ ਨੱਕ 'ਚ ਛਿੱਕਾਂ ਆਉਂਦੀਆਂ, ਤੁਸੀਂ ਸਵੇਰੇ ਨਹਾਤੇ, ਨਹਾ ਕੇ ਬਾਹਰ ਨਿਕਲੇ, ਛਿੱਕਾਂ ਆ ਗਈਆਂ, ਇਹ ਵੀ ਸਿਗਨਲ ਹੈ ਸਾਹ ਦੀ ਪ੍ਰੋਬਲਮ ਦਾ। ਛਿੱਕਾਂ ਆਉਣਾ, ਜ਼ੁਕਾਮ ਆਉਣਾ, ਪਾਣੀ ਡਿੱਗਦੇ ਰਹਿਣਾ ਨੱਕ 'ਚੋਂ, ਪੀਲੇ ਰੰਗ ਦਾ ਪਾਣੀ ਆਣਾ, ਖੰਘ ਆਣਾ, ਕਈਆਂ ਨੂੰ ਗਲੇ 'ਚੋਂ ਖੰਘ ਆਉਂਦੀ ਹੈ, ਗਲਾ ਸਾਫ਼ ਕਰਦੇ ਰਹਿੰਦੇ ਆ, ਇਹ ਪ੍ਰੋਬਲਮ ਹੈ।
ਹਾਂਜੀ।
ਕਈਆਂ ਨੂੰ ਖੰਘ ਉੱਠਦੀ ਹੈ, ਉਹ ਕਹਿੰਦੇ ਮੈਨੂੰ ਨਾ ਸੁੱਕੀ ਖੰਘ ਆਉਂਦੀ ਹੈ, ਇੱਥੋਂ ਆਉਂਦੀ ਹੈ ਐਵੇਂ, ਫੇਫੜਿਆਂ ਤੋਂ ਨਹੀਂ ਆਉਂਦੀ, ਇਹ ਪ੍ਰੋਬਲਮ ਹੈ। ਸਾਇੰਸ ਵਿੱਚ, ਮਾਡਰਨ ਸਾਇੰਸ ਵਿੱਚ ਲਿਖਿਆ ਹੋਇਆ ਹੈ L R T I, lower respiratory tract infection, ਮਤਲਬ ਫੇਫੜਿਆਂ ਦੀ ਪ੍ਰੋਬਲਮ। ਲਿਖਿਆ ਹੋਇਆ ਹੈ ਅਪਰ ਟਰੈਕ ਇਨਫੈਕਸ਼ਨ, ਉੱਪਰ ਦੀ।
ਠੀਕ।
ਇਹ ਸਾਰੀ ਦਿੱਕਤਾਂ ਹੈ, ਇਹ ਸਿਰਫ ਵੀਹ ਇੱਕੀ ਸਾਲ ਨਹੀਂ ਫਰੂਖੀ ਜੀ, ਇਹ ਤੇ ਜਵਾਂਦਰੂ ਬੱਚੇ ਨੂੰ ਵੀ ਸ਼ੁਰੂ ਹੋ ਜਾਂਦੀ ਹੈ। ਦੇਖੋ, ਜਿਹੜਾ ਦਮਾ, ਅਸਥਮਾ, ਇਹ ਦਿੱਕਤ ਹੈ, ਸਾਹ ਦੀ ਕੋਈ ਵੀ ਦਿੱਕਤ ਹੈ, ਉਹ ਦਿੱਕਤ ਭਾਵੇਂ ਆਪਾਂ ਨੱਕ ਤੋਂ ਸ਼ੁਰੂ ਕਰ ਲੈਂਦੇ ਹਾਂ। ਸਾਹ ਦਾ ਜਿਹੜਾ ਸਿਸਟਮ ਹੈ ਨਾ, ਉਹ ਨੱਕ ਤੋਂ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ।
ਹਵਾ ਨੱਕ 'ਚ ਜਾਏਗੀ, ਉਸ ਤੋਂ ਬਾਅਦ ਪਾਈਪ 'ਚ ਜਾਏਗੀ ਤੇ ਫੇਫੜਿਆਂ 'ਚ ਜਾਏਗੀ। ਕੋਈ ਵੀ ਐਲਰਜੀ ਹੈ, ਜਿਵੇਂ ਨੱਕ 'ਚ ਛਿੱਕਾਂ ਆਉਂਦੀਆਂ, ਤੁਸੀਂ ਸਵੇਰੇ ਨਹਾਤੇ, ਨਹਾ ਕੇ ਬਾਹਰ ਨਿਕਲੇ, ਛਿੱਕਾਂ ਆ ਗਈਆਂ, ਇਹ ਵੀ ਸਿਗਨਲ ਹੈ ਸਾਹ ਦੀ ਪ੍ਰੋਬਲਮ ਦਾ।
ਓਕੇ।
ਛਿੱਕਾਂ ਆਉਣਾ, ਜ਼ੁਕਾਮ ਆਉਣਾ, ਪਾਣੀ ਡਿੱਗਦੇ ਰਹਿਣਾ ਨੱਕ 'ਚੋਂ, ਪੀਲੇ ਰੰਗ ਦਾ ਪਾਣੀ ਆਣਾ, ਫਿਰ ਖੰਘ ਆਣਾ, ਕਈਆਂ ਨੂੰ ਗਲੇ 'ਚੋਂ ਖੰਘ ਆਉਂਦੀ ਹੈ, ਸੰਗੀਨ, ਹਾਂ,
ਇਸੇ ਤਰੀਕੇ ਨਾਲ ਕਰਦੇ ਰਹਿੰਦੇ ਨੇ ਜੀ।
ਗਲਾ ਸਾਫ਼ ਕਰਦੇ ਰਹਿੰਦੇ ਆ, ਇਹ ਪ੍ਰੋਬਲਮ ਹੈ।
ਹਾਂਜੀ।
ਕਈਆਂ ਨੂੰ ਖੰਘ ਉੱਠਦੀ ਹੈ, ਉਹ ਕਹਿੰਦੇ ਮੈਨੂੰ ਨਾ ਸੁੱਕੀ ਖੰਘ ਆਉਂਦੀ ਹੈ, ਪਰ ਇੱਥੋਂ ਆਉਂਦੀ ਹੈ ਐਵੇਂ, ਫੇਫੜਿਆਂ ਤੋਂ ਨਹੀਂ ਆਉਂਦੀ, ਇਹ ਪ੍ਰੋਬਲਮ ਹੈ। ਫਿਰ ਇੱਕ ਸਾਇੰਸ ਵਿੱਚ, ਮਾਡਰਨ ਸਾਇੰਸ ਵਿੱਚ ਲਿਖਿਆ ਹੋਇਆ ਹੈ L R T I, lower respiratory tract infection, ਮਤਲਬ ਫੇਫੜਿਆਂ ਦੀ ਪ੍ਰੋਬਲਮ। ਇੱਕ ਲਿਖਿਆ ਹੋਇਆ ਹੈ ਅਪਰ ਟਰੈਕ ਇਨਫੈਕਸ਼ਨ, ਉੱਪਰ ਦੀ।
ਠੀਕ।
ਇਹ ਸਾਰੀ ਦਿੱਕਤਾਂ ਹੈ, ਇਹ ਸਿਰਫ ਵੀਹ ਇੱਕੀ ਸਾਲ ਨਹੀਂ ਫਰੂਖੀ ਜੀ, ਇਹ ਤੇ ਜਵਾਂਦਰੂ ਬੱਚੇ ਨੂੰ ਵੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਸੁਣਿਆ ਹੋਣਾ ਕਿ ਬੱਚਾ ਜੇ ਦਸ ਦਿਨ ਦਾ ਨਿਮੋਨੀਆ ਹੋ ਗਿਆ, ਉਹ ਨਿਮੋਨੀਆ ਹੋਇਆ, ਜੇ ਉਹਨੂੰ ਠੀਕ ਨਾ ਕਰੋ, ਉਹ ਸਾਰੀ ਉਮਰ ਪਰੇਸ਼ਾਨ ਕਰਦਾ, ਉਹ ਅਸਥਮਾ ਬਣਾਉਂਦਾ, ਬੱਚੇ ਦੀ ਵੀਕਨੈਸ ਰਹਿੰਦੀ ਹੈ, ਬੱਚਾ ਦੀ ਗਰੋਥ ਪੂਰੀ ਨਹੀਂ ਹੁੰਦੀ।
ਜੀ ਜੀ।
ਫਿਰ ਜਦੋਂ ਬੱਚਾ ਥੋੜਾ ਜਿਹਾ ਵੱਡਾ ਹੁੰਦਾ ਹੈ, ਤਿੰਨ ਚਾਰ ਸਾਲ ਦਾ ਹੋ ਗਿਆ, ਪੰਜ ਸਾਲ ਦਾ ਹੋ ਗਿਆ, ਗਲੀ ਚੋਂ ਘੰਟੀ ਵੱਜਦੀ ਜਾਂਦੀ ਹੈ ਆਈਸਕ੍ਰੀਮ ਵਾਲੇ ਦੀ, ਬੱਚਾ ਖੇਡ ਰਿਹਾ ਹੁੰਦਾ, ਬੱਚਾ ਭੱਜ ਕੇ ਆਉਂਦਾ, ਪਿਓ ਨੂੰ ਫੜਦਾ, ਮਾਂ ਨੂੰ ਫੜਦਾ, ਮੈਂ ਆਈਸਕ੍ਰੀਮ ਖਾਣੀ ਹੈ।
ਹੂੰ।
ਸਰੀਰ ਗਰਮ ਹੁੰਦਾ ਹੈ ਕਿਉਂਕਿ ਬੱਚਾ ਬਾਹਰ ਖੇਡ ਰਿਹਾ ਹੈ, ਕ੍ਰਿਕਟ ਖੇਡ ਰਿਹਾ ਹੈ, ਗੁੱਲੀ ਡੰਡਾ ਖੇਡ ਰਿਹਾ ਹੈ, ਕੰਚੇ ਖੇਡ ਰਿਹਾ, ਕੋਈ ਵੀ ਖੇਡ ਖੇਡ ਰਿਹਾ।
ਹੂੰ। ਠੀਕ ਹੈ।
ਉਹਨੇ ਆਇਆ, ਧੁੱਪ ਪੈ ਰਹੀ ਹੈ, ਉੱਤੋਂ ਆਈਸਕ੍ਰੀਮ ਖਾਂਦਾ ਹੈ, ਉਹ ਇੱਕਦਮ ਸਪਾਜ਼ਮ ਵੱਧ ਜਾਂਦਾ ਹੈ।
ਓਹੋ।
ਫੇਫੜਿਆਂ ਦਾ ਇੱਕਦਮ ਠੰਡ ਪਹੁੰਚਦੀ ਹੈ ਅੰਦਰ, ਠੰਡ ਢਿੱਡ ਦੇ ਕੋਲ ਪਹੁੰਚਦੀ ਹੈ, ਢਿੱਡ ਦੇ ਨਾਲ ਇਹ ਹਾਰਟ ਪਿਆ, ਢਿੱਡ ਦੇ ਨਾਲ ਇਹ ਫੇਫੜੇ ਪਏ ਹੈ, ਉੱਥੇ ਇੱਕਦਮ ਠੰਡਾ ਹੋ ਜਾਂਦਾ ਹੈ।
ਹੂੰ।
ਵੈਸੇ ਗਰਮੀ ਹੁੰਦੀ ਹੈ, ਖੂਨ ਗਰਮ ਹੁੰਦਾ ਖੇਡਦੇ ਹੋਏ, ਉਸ ਟਾਈਮ ਪ੍ਰੋਬਲਮ ਆਉਂਦੀ ਹੈ। ਅਸੀਂ ਖੇਡ ਕੇ ਆਉਂਦੇ ਹਾਂ, ਬਾਹਰੋਂ ਆਉਂਦੇ ਹਾਂ, ਘਰ ਦੇ ਕਹਿੰਦੇ ਨਾ ਦਸ ਮਿੰਟ ਬਹਿ ਜਾ ਫਿਰ ਪਾਣੀ ਪੀ।
ਹੂੰ। ਹੂੰ।
ਉਹਦਾ ਕਾਰਨ ਹੈ, ਤੁਸੀਂ ਬਾਹਰੋਂ ਆਓ, ਫਰਿੱਜ ਖੋਲੋ, ਪਾਣੀ ਦੀ ਬੋਤਲ ਕੱਢੋ, ਮੂੰਹ ਨਾਲ ਲਾਓ, ਗੜ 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 ਅੰਦਰ। ਹਫਤਾ ਕਰਕੇ ਦੇਖੋ, ਤੁਹਾਨੂੰ ਪ੍ਰੋਬਲਮ ਆ ਜਾਏਗੀ, ਸਾਹ ਲੈਣੇ 'ਚ ਦਿੱਕਤ ਹੋ ਜਾਏਗੀ, ਫੇਫੜਿਆਂ 'ਚ ਸਪਾਜ਼ਮ ਹੋ ਜਾਏਗਾ। ਤੁਸੀਂ ਸਾਹ ਲਓਗੇ, ਸੀਟੀ ਦੀ ਆਵਾਜ਼ ਆਏਗੀ, ਐਵੇਂ ਮਹਿਸੂਸ ਹੋਏਗਾ ਤੁਹਾਡੇ ਅੰਦਰੋਂ ਸੀਟੀ ਵੱਜ ਰਹੀ ਹੈ। ਚਾਰ ਪੈੜੀਆਂ ਨਹੀਂ ਤੁਰ ਪਾਓਗੇ, ਸੀਟੀ ਦੀ ਆਵਾਜ਼ ਵੱਜਣ ਲੱਗ ਜਾਏਗੀ। ਜਾਂ ਮੌਸਮ ਬਦਲੇਗਾ, ਤੁਹਾਨੂੰ ਇਹ ਪ੍ਰੋਬਲਮ ਆਉਣ ਲੱਗ ਜਾਏਗੀ, ਸਰਦੀ ਤੋਂ ਗਰਮੀ, ਗਰਮੀ ਤੋਂ ਸਰਦੀ। ਸਾਡੇ ਤੇ ਛੇ ਰਿਤੂਆਂ ਹੈ, ਸਾਡੇ ਤੇ ਇਹ ਪ੍ਰੋਬਲਮ ਵਧੀ ਜਾਂਦੀ ਹੈ।
ਠੀਕ ਹੈ ਜੀ।
ਫਿਰ ਸ਼ੁਰੂ ਚ ਆਪਾਂ ਇਲਾਜ ਨਹੀਂ ਕਰਦੇ, ਫਿਰ ਉਹ ਫਿਰ ਪੰਪ ਤੇ ਆ ਜਾਂਦੇ ਆ, ਜਾਂ ਤੇ ਕੈਪਸੂਲ ਤੋੜ ਕੇ ਉਹਨੂੰ ਖਿੱਚਨੇ ਆ, ਜਾਂ ਪੰਪ ਲੈਂਦੇ ਆ, ਜਾਂ ਦਵਾਈਆਂ।
ਠੀਕ ਹੈ।
ਹੌਲੀ ਹੌਲੀ ਆਪਾਂ ਫੇਫੜੇ ਕਮਜ਼ੋਰ ਕਰ ਲੈਂਦੇ ਆ। ਪਰ ਤੁਸੀਂ ਧਿਆਨ ਜਿਹੜੀ ਚੀਜ਼ ਦਾ ਰੱਖਣਾ ਹੈ ਉਹ ਹੈ ਠੰਡਾ ਗਰਮ ਇੱਕਦਮ ਮਿਕਸ ਨਹੀਂ ਕਰਨਾ। ਬਾਹਰੋਂ ਆਏ ਹੋ, ਰੁੱਕ ਕੇ ਇਸ਼ਨਾਨ ਕਰੋ, ਰੁੱਕ ਕੇ ਨਹਾਓ, ਰੁੱਕ ਕੇ ਪਾਣੀ ਪੀਓ, ਤਾਂ ਕਿ ਸਰੀਰ ਆਪਣੇ ਨਾਰਮਲ ਟੈਂਪਰੇਚਰ ਤੇ ਹੋ ਜੇ। ਬੱਚਾ ਤੁਹਾਨੂੰ ਆਈਸਕ੍ਰੀਮ ਵਾਸਤੇ, ਬਰਫ਼ ਦੇ ਪਾਣੀ ਵਾਸਤੇ, ਬਰਫ਼ ਵਾਸਤੇ ਐਵੇਂ ਦੀ ਕਹਿੰਦਾ ਹੈ, ਉਹਦੇ ਸਰੀਰ ਨੂੰ ਪਹਿਲੇ ਠੰਡਾ ਹੋਣ ਦਿਓ ਜਦੋਂ ਉਹ ਖੇਡ ਕੇ ਆਇਆ, ਉਸ ਤੋਂ ਬਾਅਦ ਇਹ ਚੀਜ਼ਾਂ ਦਿਓ। ਫਿਰ ਵੀ ਦਿੱਕਤ ਹੋ ਗਈ ਹੈ, ਘਰੇਲੂ ਨੁਸਖਾ ਦੱਸ ਦੇਣਾ, ਤੁਸੀਂ ਮੈਨੂੰ ਬਾਅਦ ਵਿੱਚ ਪੁੱਛਣਾ ਹੈ, ਮੈਂ ਹੁਣੇ ਹੀ ਦੱਸ ਦੇਣਾ ਤੁਹਾਨੂੰ। ਰਾਮਬਾਣ ਨੁਸਖਾ ਹੈ, ਇਹਨੂੰ ਲਿਖ ਲਓ, ਨੋਟ ਕਰ ਲਓ।
ਜੀ। ਹੂੰ
ਦੋ ਚੀਜ਼ਾਂ ਦੀ ਵਰਤੋਂ ਤੁਹਾਡੀ ਕਿਚਨ ਵਿੱਚ ਹੈ, ਕਰ ਲਓ।
ਕਿਸ ਵਾਸਤੇ ਨੁਸਖਾ ਹੈ ਜੀ ਇਹ?
ਇਹ ਅਸਥਮਾ ਵਾਸਤੇ ਨੁਸਖਾ ਹੈ।
ਓਕੇ।
ਦੋ ਚੀਜ਼ਾਂ ਦੀ ਵਰਤੋਂ ਤੁਹਾਡੀ ਕਿਚਨ ਦੀ ਕਰਨ ਲੱਗ ਜਾਓ, ਘਰ ਵਿੱਚ, ਪਰਿਵਾਰ ਵਿੱਚ, ਆਂਢੀ ਗੁਆਂਢੀ ਨੂੰ, ਕਿਸੇ ਨੂੰ ਵੀ ਅਸਥਮੇ ਦੀ ਸ਼ਿਕਾਇਤ ਨਹੀਂ ਹੋਣੀ।
ਹੂੰ ਠੀਕ ਹੈ।
ਪਹਿਲੀ ਚੀਜ਼ ਹੈ ਦਾਲਚੀਨੀ, ਹਰ ਇੱਕ ਦੀ ਕਿਚਨ ਵਿੱਚ ਪਈ ਹੈ।
ਠੀਕ ਹੈ।
ਦੂਜੀ ਚੀਜ਼ ਹੈ ਪਿਪਲੀ, ਮੱਗ ਪਿੱਪਲ।
ਠੀਕ ਹੈ। ਠੀਕ ਹੈ।
ਦੋਵੇਂ ਚੀਜ਼ਾਂ। ਤੀਜੀ ਚੀਜ਼ ਇਹ ਲੈਣੀ ਜਿਹਦੇ ਨਾਲ ਹੈ, ਉਹ ਹੈ ਸ਼ਹਿਦ।
ਠੀਕ ਹੈ।
ਇੱਕ ਤੋਂ ਦੋ ਗ੍ਰਾਮ ਪਾਊਡਰ ਦਾਲਚੀਨੀ ਦਾ ਰੋਜ਼ ਸ਼ਹਿਦ ਦੇ ਨਾਲ ਮਿਕਸ ਕਰਕੇ ਚਮਚ ਲਿੱਤੀ, ਉਹਦੇ ਤੇ ਸ਼ਹਿਦ ਰੱਖਿਆ, ਇੱਕ ਚੁਟਕੀ ਪਿਪਲੀ ਦਾ ਪਾਊਡਰ ਪਾਇਆ, ਮਿਕਸ ਕਰ ਲਿਆ, ਉਹਨੂੰ ਚੱਟ ਲਿਆ।
ਠੀਕ।
ਸੇਮ ਐਵੇਂ ਹੀ ਚਮਚ ਸ਼ਹਿਦ ਲਿੱਤਾ, ਇੱਕ ਚੁਟਕੀ ਦਾਲਚੀਨੀ ਦਾ ਪਾਊਡਰ ਪਾਇਆ, ਉਹਨੂੰ ਲੈ ਲਿਆ। ਦੂਜਾ ਤਰੀਕਾ, ਦਾਲਚੀਨੀ ਦਾ ਪਾਊਡਰ ਸਿੱਧਾ ਵੀ ਲੈ ਸਕਦੇ ਹੋ, ਪਿਪਲੀ ਦਾ ਪਾਊਡਰ, ਮੱਗ ਪਿਪਲੀ ਦੀ ਗੱਲ ਕਰ ਰਹੇ ਹਾਂ ਜਿਹੜੀ ਲੰਬੀ ਹੁੰਦੀ ਹੈ, ਉਹ ਲੈਣ ਲੱਗ ਜਾਓ।
ਠੀਕ ਹੈ ਜੀ।
ਦਮਾ,
<laughs>
ਪਰ ਤੁਸੀਂ ਦਮੇ ਦਾ ਦਮ ਕੱਢ ਦੋਗੇ। ਮੈਂ ਸੋਚ ਰਿਹਾ ਕਿਹੜਾ ਐਗਜ਼ਾਮਪਲ ਦਵਾਂ।
ਜੀ।
ਲੁਹਾਰ ਦਾ ਐਗਜ਼ਾਮਪਲ ਲੈ ਲੈਣਾ, ਜਿਹੜੇ ਲੋਹੇ ਨੂੰ ਠੀਕ ਕਰਦਾ।
ਠੀਕ ਹੈ।
ਉਹ ਨਾ ਲੋਹੇ ਨੂੰ ਕੋਈ ਸ਼ੇਪ ਦੇਣੀ ਹੋਏ ਨਾ, ਉਹਨੂੰ ਗਰਮ ਕਰਦਾ, ਪੂਰਾ ਗਰਮ ਕਰਦਾ, ਉਸ ਤੋਂ ਬਾਅਦ ਉਹਨੂੰ ਠੋਕਦਾ ਤੇ ਉਹਨੂੰ ਸ਼ੇਪ ਦਿੰਦਾ।
ਠੀਕ ਹੈ।
ਭਾਵੇਂ ਉਹਦੀ ਤੁਸੀਂ ਕੁਲਾੜੀ ਬਣਾ ਲਓ, ਭਾਵੇਂ ਕੱਸੀ ਬਣਾ ਲਓ, ਭਾਵੇਂ ਮਟਕਾ ਬਣਾ ਲਓ, ਉਹ ਲੋਹੇ ਦਾ ਬਣਾ ਕੇ ਦੇ ਦੇਗਾ ਤੁਹਾਨੂੰ।
ਠੀਕ ਹੈ।
ਇੰਨਾ ਗਰਮ ਕਰਦਾ। ਜਦੋਂ ਅਸੀਂ ਬਾਹਰ ਹੁੰਨੇ ਆ, ਖੇਡ ਰਹੇ ਹੁੰਦੇ ਆ, ਸਾਡਾ ਸਰੀਰ ਗਰਮ ਹੁੰਦਾ।
ਹੂੰ
ਸਾਡੇ ਬੋਡੀ ਦਾ ਟੈਂਪਰੇਚਰ ਸੈਂਤੀ ਡਿਗਰੀ ਹੈ ਖੂਨ ਦਾ।
ਠੀਕ ਹੈ।
ਜਦੋਂ ਅਸੀਂ ਭੱਜਨੇ ਆ, ਨੱਠਨੇ ਆ, ਟੈਂਪਰੇਚਰ ਵੱਧਦਾ ਵੱਧਦਾ ਤੇ ਪਸੀਨਾ ਬੋਡੀ ਤਾਂ ਕੱਢਦੀ ਹੈ ਵੀ ਇਹ ਟੈਂਪਰੇਚਰ ਮੇਨਟੇਨ ਹੋਏ। ਜਿਵੇਂ ਮਟਕਾ ਪਸੀਨਾ ਕੱਢਦਾ ਹੈ, ਐਵੇਂ ਬੋਡੀ ਪਸੀਨਾ ਛੱਡਦੀ ਹੈ ਮੇਨਟੇਨ।
ਹਾਂਜੀ ਜੀ ਜੀ।
ਅਸੀਂ ਆਨੇ ਆ, ਇੱਕਦਮ ਠੰਡਾ ਪਾਣੀ ਪੀ ਲੈਂਦੇ ਆ। ਉਹ ਠੰਡਾ ਪਾਣੀ ਹੈ ਜੋ ਜਿਹੜਾ ਲੁਹਾਰ ਹੁੰਦੇ ਤੇ ਹਥੌੜਾ ਮਾਰਦਾ।
ਠੰਡਾ ਪਾਣੀ ਪੀਤਾ, ਉਹਨੇ ਅੰਦਰ ਜਾ ਕੇ ਇੱਕਦਮ ਜਿਹੜਾ ਸ਼- ਗਰਮ ਚੀਜ਼ਾਂ ਉਹਦੇ ਚ ਜਿਵੇਂ ਮਿਕਸ ਹੁੰਦਾ ਹੈ, ਉਹਦੀ ਸ਼ੇਪ ਬਦਲਣ ਦੀ ਕੋਸ਼ਿਸ਼ ਕਰਦਾ।
ਹੂੰ।
ਐਗਜ਼ਾਮਪਲ ਦੱਸ ਰਿਹਾ।
ਓਕੇ।
ਉਹ ਜਦੋਂ ਚੀਜ਼ ਚੇਂਜ ਕਰਦਾ ਹੈ, ਉਹ ਕਿਹਨੂੰ ਅਸਰ ਕਰੇਗਾ ਸਭ ਤੋਂ ਜ਼ਿਆਦਾ? ਢਿੱਡ 'ਚ ਗਰਮੀ ਹੈ ਇਸ ਟਾਈਮ, ਠੰਡਾ ਪਾਣੀ ਪਾਇਆ, ਢਿੱਡ ਠੰਡਾ ਹੋ ਜਾਏਗਾ।
ਹੂੰ।
ਠੰਡਾ ਹੋਏਗਾ, ਉਹਦੇ ਨਾਲ ਕੀ ਕੀ ਚੀਜ਼ ਜੁੜੀ ਹੋਈ ਹੈ? ਲੀਵਰ ਉਹਦੇ ਇੱਕ ਪਾਸੇ ਜੁੜਿਆ, ਲੀਵਰ ਦੀ ਪ੍ਰੋਬਲਮ, ਹਾਰਟ ਉਹਦੇ ਨਾਲ ਜੁੜਿਆ, ਹਾਰਟ ਦੀ ਪ੍ਰੋਬਲਮ, ਫੇਫੜੇ ਉਹਦੇ ਨਾਲ ਜੁੜੇ ਆ, ਫੇਫੜੇ ਦੀ ਪ੍ਰੋਬਲਮ।
ਠੀਕ ਹੈ। ਹੂੰ।
ਬਹੁਤ ਲੋਕਾਂ ਨੂੰ ਦੇਖਿਆ ਹੋਣਾ, ਠੰਡਾ ਪਾਣੀ ਪੀਂਦੇ ਹੀ ਉਹਨਾਂ ਦੇ ਬੀਪੀ ਦੇ ਅਸਰ ਆ ਜਾਂਦਾ ਹੈ, ਉਹਨਾਂ ਦਾ ਡਾਈਜੈਸਟਿਵ ਸਿਸਟਮ ਖਰਾਬ ਹੋ ਜਾਂਦਾ ਹੈ ਕਿਉਂਕਿ ਲੀਵਰ ਨਾਲੇ ਪਿਆ।
ਹੂੰ।
ਠੰਡਾ ਪਾਣੀ ਪੀਂਦੇ ਹੀ ਢਿੱਡ ਦੀ ਅੱਗ ਸ਼ਾਂਤ ਹੋ ਜਾਂਦੀ ਹੈ, ਡਾਈਜੈਸ਼ਨ ਖਰਾਬ ਹੋ ਜਾਂਦਾ ਹੈ। ਫੇਫੜੇ ਨਾਲੇ ਪਏ, ਇੱਕਦਮ ਠੰਡ ਪਹੁੰਚੇਗੀ, ਖੂਨ ਉਸ ਪਾਸੇ ਚੱਲੇਗਾ, ਫੇਫੜਿਆਂ ਦੀ ਪ੍ਰੋਬਲਮ ਆਏਗੀ, ਜਿਹਦੇ ਕਰਕੇ ਇਹ ਪ੍ਰੋਬਲਮ ਵੱਧ ਜਾਂਦੀ ਹੈ ਸਾਡੀ। ਕਈ ਵਾਰੀ ਬੱਚੇ ਦੇ ਫੇਫੜੇ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਏ ਹੁੰਦੇ।
ਓਕੇ।
ਜਦੋਂ ਡਿਵੈਲਪ ਨਹੀਂ ਹੁੰਦੇ ਤੇ ਉਹਨਾਂ ਨੂੰ ਡਿਵੈਲਪ ਕਰਨ ਵਾਸਤੇ ਬਹੁਤ ਐਸੀ ਚੀਜ਼ਾਂ ਆਉਂਦੀਆਂ, ਮੈਡੀਸਿਨਸ ਆਉਂਦੀਆਂ ਜਿਹੜੀ ਦੇਣੀ ਪੈਂਦੀ ਹੈ। ਉਹਦੇ ਕਰਕੇ ਫੇਫੜੇ ਜਦੋਂ ਡਿਵੈਲਪ ਨਹੀਂ ਹੈ ਤੇ ਉਹ ਐਲਰਜੀ ਨੂੰ ਜਲਦੀ ਫੜ ਲੈਂਦੇ ਆ, ਬੋਡੀ ਦੀ ਇਮਿਊਨਿਟੀ ਨਹੀਂ ਵੱਧਦੀ।
ਠੀਕ ਹੈ। ਠੀਕ ਹੈ।
ਜਦੋਂ ਐਲਰਜੀ ਹੁੰਦੀ ਹੈ, ਸਾਡੇ ਸਪਾਜ਼ਮ ਹੋ ਜਾਂਦਾ। ਸਪਾਜ਼ਮ ਅਸੀਂ ਕਹਿੰਦੇ ਆ ਵੀ ਸਾਡੇ ਜਿਹੜੇ ਫੇਫੜੇ ਦੇ ਮਸਲਸ ਹੈ ਨਾ, ਜਿਹੜੇ ਐਲਵੀਓਲਾਈ ਹੈਗੇ ਅੰਦਰ, ਉਹ ਸੁੰਗੜ ਜਾਂਦੇ ਆ।
ਜੀ ਜੀ। ਓਕੇ।
ਜਦੋਂ ਉਹ ਸੁੰਗੜਦੇ ਆ, ਫਿਰ ਉਹਦੇ ਚੋਂ ਏਅਰ ਪ੍ਰੋਪਰ ਨਹੀਂ ਜਾਂਦੀ ਤੇ ਉਹ ਉਹਨਾਂ ਨੂੰ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਇਹ ਉਹ ਪ੍ਰੋਬਲਮ ਹੈ ਕਿ ਅਗਰ ਤੁਸੀਂ ਇੱਕ ਬਰਤਨ ਵਿੱਚ ਤੁਸੀਂ ਸੀਟੀ ਵਜਾਣੀ ਹੈ, ਕੋਈ ਸੀਟੀ ਵਜਾਣੀ ਹੈ, ਬਰਤਨ ਵਿੱਚ ਤੁਸੀਂ ਪਾਣੀ ਭਰੋ ਜਾਂ ਕੋਈ ਸੀਟੀ ਲੈਂਦੇ ਹੋ, ਉਹਦੇ 'ਚ ਇੱਕ ਗੋਲ ਗੇਂਦ ਪਈ ਹੁੰਦੀ ਹੈ, ਉਹਨੂੰ ਫੂਕ ਮਾਰਦੇ ਆ, ਸੀਟੀ ਵੱਜਦੀ ਹੈ।
ਜੀ ਜੀ।
ਬੇਸਿਕਲੀ ਉੱਥੇ ਦੀ ਤੁਸੀਂ ਜਗ੍ਹਾ ਘਟਾਉਂਦੇ ਹੋ। ਐਵੇਂ ਹੀ ਫੇਫੜੇ 'ਚ ਹੁੰਦਾ, ਜਿਹੜੀ ਐਲਵੀਓਲਾਈ ਹੈ ਉਹਦੇ 'ਚ ਕਫ ਜਮ੍ਹਾਂ ਹੁੰਦੀ ਹੈ, ਬਲਗਮ ਜਮ੍ਹਾਂ ਹੁੰਦੀ ਹੈ ਜਾਂ ਮਿਊਕਸ ਜਮ੍ਹਾਂ ਹੋ ਜਾਂਦਾ ਹੈ।
ਓਕੇ।
ਉਹ ਜਦੋਂ ਜਮ੍ਹਾਂ ਹੁੰਦਾ, ਉੱਥੇ ਏਅਰ ਘਟਦੀ ਹੈ। ਬੱਚਾ ਜਦੋਂ ਸਾਹ ਲੈਂਦਾ, ਉਹਨੂੰ ਸੀਟੀ ਦੀ ਆਵਾਜ਼ ਆਉਂਦੀ ਹੈ, ਬਾਹਰੋਂ ਐਲਰਜੀ ਹੁੰਦੀ ਹੈ। ਅਸੀਂ ਕਹਿੰਦੇ ਆ ਨਾ, ਉਹ ਗਲੇ ਦੀ ਜਿਹੜੀ ਪਾਈਪ ਜਾ ਰਹੀ ਹੈ, ਇਹ ਸੁੰਗੜ ਜਾਂਦੀ ਹੈ। ਸੁੰਗੜਦੇ ਹੀ ਬੱਚੇ ਨੂੰ ਸੀਟੀ ਦੀ ਆਵਾਜ਼ ਆਉਣ ਲੱਗ ਜਾਂਦੀ ਹੈ। ਪਰ ਉਹਦਾ ਇਲਾਜ ਆਯੁਰਵੇਦ 'ਚ ਹੈ।
ਆਯੁਰਵੇਦ।
ਬਿਲਕੁਲ ਹੈ। ਇਨਹੇਲਰ ਤੇ ਕੈਪਸੂਲ ਤੋਂ ਪਹਿਲੇ ਗੋਲੀਆਂ ਆਉਂਦੀਆਂ ਸੀ ਸਟੀਰੋਇਡ ਦੀਆਂ।
ਓਕੇ।
ਸਟੀਰੋਇਡ ਲੈਂਦੇ ਸੀ, ਸਟੀਰੋਇਡ ਦਾ ਨੁਕਸਾਨ ਹੈ, ਸਭ ਨੂੰ ਪਤਾ ਨੁਕਸਾਨ ਹੈ।
ਹੂੰ।
ਫਿਰ ਸਾਇੰਸ ਨੇ ਡਿਵੈਲਪਮੈਂਟ ਕੀਤੀ, ਉਹਨਾਂ ਨੇ ਇਨਹੇਲਰ ਦਿੱਤੇ, ਸਟੀਰੋਇਡ ਵੈਸੇ ਹੀ ਦਿੱਤਾ ਵੀ ਉਹ ਲੋਕਲ ਫੇਫੜੇ 'ਚ ਚਲਾ ਜੇ, ਉਹਦਾ ਘੱਟ ਨੁਕਸਾਨ ਹੈ। ਪਰ ਆਯੁਰਵੇਦ ਵਿੱਚ ਐਸੀ ਚੀਜ਼ਾਂ ਜਿਹਨਾਂ ਦਾ ਨੁਕਸਾਨ ਹੀ ਹੈ ਨਹੀਂ। ਨਹੀਂ ਨਹੀਂ, ਇਹ ਲੋਕਾਂ ਦਾ ਵਹਿਮ ਹੈ। ਮੇਰੇ ਕੋਲ ਲੋਕ ਆਉਂਦੇ ਆ, ਉਹ ਕਹਿੰਦੇ ਆ ਜੀ ਦਮਾ ਤੇ ਦਮ ਦੇ ਨਾਲ ਹੀ ਨਿਕਲੇਗਾ, ਲੋਕੀ ਕਹਿੰਦੇ ਆ।
ਹੂੰ।
ਮੈਂ ਕਹਿੰਦਾ ਐਸੀ ਕੋਈ ਗੱਲ ਨਹੀਂ ਹੈ। ਆਯੁਰਵੇਦ ਵਿੱਚ ਲਿਖਿਆ ਹੈ ਦਮਾ ਠੀਕ ਹੋ ਸਕਦਾ, ਕਿਉਰੇਬਲ ਹੈ।
ਹੂੰ।
ਸਹੀ ਡਾਕਟਰ ਨੂੰ ਦਿਖਾਇਆ ਹੋਵੇ, ਸਹੀ ਦਵਾਈ ਲਿੱਤੀ ਹੋਏ, ਇਹਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ, ਕੋਈ ਐਸੀ ਗੱਲ ਨਹੀਂ ਹੈ।